ਪੰਨਾ 938। ਮਨਮੁਖ ਵਿੱਦਿਆ ਬਿਕਰਦਾ, ਬਿਖ ਖੱਟੇ ਬਿਖ ਖਾਏ। ਬਿਕਰਦਾ ਮਤਲਬ ਵੇਚਦਾ। ਜਿਹੜਾ ਮਨਮੁਖ ਆ, ਉਹ ਵਿੱਦਿਆ ਨੂੰ ਵੇਚਦਾ, ਉਹਦੇ ਬਦਲੇ 'ਚ ਉਹ ਬਿਖ ਖੱਟਦਾ, ਜ਼ਹਿਰ ਖੱਟਦਾ ਅਤੇ ਜ਼ਹਿਰ ਖਾਂਦਾ, ਪੈਸੇ ਖੱਟਦਾ ਸੰਸਾਰਿਕ, ਇਹੀ ਖਾਂਦਾ। ਇਹਦੀ ਲੋਭ ਲਾਲਚ ਕਰਕੇ ਉਹ ਵਿੱਦਿਆ ਵੇਚ ਰਿਹਾ। ਹੁਣ ਇੱਥੇ ਜੋ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਈ ਵੇਚੀ ਜਾਂਦੀ ਆ, ਕੋਰਸ ਵੇਚੇ ਜਾਂਦੇ ਨੇ, ਕਿਤੇ ਵੀ ਕੋਈ ਵੀ ਜੇ ਟਿਊਸ਼ਨਾਂ 'ਤੇ ਜੋ ਵੇਚ ਰਹੇ ਨੇ, ਉਹ ਤਾਂ ਵਿੱਦਿਆ ਹੈ ਹੀ ਨਹੀਂ, ਉਹ ਤਾਂ ਅਵਿੱਦਿਆ, ਸੰਸਾਰਿਕ ਸਿੱਖਿਆ ਅਵਿੱਦਿਆ। ਵਿੱਦਿਆ ਕੀ ਆ ਫਿਰ? ਜੋ ਧਰਮ ਦੇ ਖੇਤਰ 'ਚ ਜੋ ਧਰਮ ਦੀ ਸਿੱਖਿਆ, ਜੋ ਭਾਈ ਜੀ ਪਾਠ ਕਰਕੇ ਪੈਸੇ ਲੈਂਦੇ ਨੇ, ਉਹ ਪਾਠ ਕਰਦੇ ਨੇ, ਉਹ ਘਰਦਿਆਂ ਨੂੰ ਸਿੱਖਿਆ ਦੇਣ ਲਈ ਆਏ ਨੇ, ਪਰ ਉਹ ਵਿੱਦਿਆ ਦੇ ਪੜ੍ਹਨ ਦੇ ਬਦਲੇ ਪੈਸੇ ਲੈ ਲੈਂਦੇ ਨੇ। ਜਾਂ ਪੰਡਤ ਕੋਈ ਪਾਠ ਕਰਦਾ, ਉਹਦੇ ਬਦਲੇ ਪੈਸੇ ਲੈਂਦਾ, ਜਾਂ ਕੋਈ ਵੀ ਹੋਰ ਧਾਰਮਿਕ ਵਿਅਕਤੀ ਜੇ ਕੋਈ ਉਹ ਆਸ਼ਰਮ ਚਲਾ ਰਿਹਾ, ਉਹ ਲੋਕਾਂ ਨੂੰ ਗਿਆਨ ਦਿੰਦਾ, ਉਹਦੇ ਬਦਲੇ ਪੈਸੇ ਲੈਂਦਾ, ਉਹ ਗਲਤ ਆ। ਉਹ ਵਿੱਦਿਆ ਵੇਚਣਾ। ਇਹ ਸੱਚ ਦਾ ਗਿਆਨ ਸਾਡੇ ਉੱਦਮ ਨਾਲ ਸਾਨੂੰ ਮਿਲਦਾ, ਪਰ ਮਿਲਦਾ ਫ੍ਰੀ 'ਚ ਆ, ਇਹ ਫ੍ਰੀ 'ਚ ਦੇਣਾ ਚਾਹੀਦਾ। ਇਸੇ ਕਰਕੇ ਜੋ ਭਾਈ ਜੀ ਪੈਸਾ ਲੈਂਦੇ ਸੀ, ਉਹਨੂੰ ਭੇਟਾ ਕਹਿਣ ਲੱਗ ਗਏ। ਭੇਟਾ ਵੀ ਜੋ ਸ਼ਰਧਾ ਪਾਠ ਕਰਾਉਣੇ ਵਾਲੇ ਦੀ ਉਹ ਦੇ ਦੇਵੇ, ਪਰ ਹੁਣ ਉਹ ਭੇਟਾ ਦੇ ਮੁੱਲ ਬੰਨ੍ਹੇ ਜਾਂਦੇ ਨੇ ਭਾਈ ਜੀਆਂ ਦੁਆਰਾ। ਉਹ ਇਹ ਲਾਈਨ ਪੜ੍ਹ ਲੈਣ ਕਿ ਜੇ ਕੋਈ ਇਹ ਸੱਚ ਦੀ ਸਿੱਖਿਆ ਵੇਚਦਾ ਤਾਂ ਉਹ ਜ਼ਹਿਰ ਬਰਾਬਰ ਆ। ਇਹ ਸੱਚ ਦੀ ਸਿੱਖਿਆ ਫ੍ਰੀ 'ਚ ਮਿਲਦੀ ਆ ਅਤੇ ਫ੍ਰੀ 'ਚ ਦਿੱਤੀ ਜਾਂਦੀ ਆ। ਪਰਮੇਸ਼ਰ ਦੀ ਸਿੱਖਿਆ ਇਹ ਗੁਰਮਤਿ ਆ, ਇਹਨੂੰ ਵੇਚਿਆ ਨਹੀਂ ਜਾ ਸਕਦਾ। ਜੋ ਗ੍ਰੰਥ ਛਾਪ ਛਾਪ ਕੇ ਵੇਚਦੇ ਨੇ, ਉਹ ਵੀ ਗਲਤ ਆ। ਇਹ ਲੋਕਾਂ ਨੂੰ ਫ੍ਰੀ 'ਚ ਮਿਲਣੀ ਚਾਹੀਦੀ ਆ। ਜੇ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਉਹਨੂੰ ਫ੍ਰੀ 'ਚ ਕਰੇ, ਇਹਨੂੰ ਗ੍ਰੰਥਾਂ ਨੂੰ ਛਾਪ ਛਾਪ ਵੇਚੇ ਨਾ। ਜੋ ਵਿੱਦਿਆ ਵੇਚਦਾ ਉਹ ਮਨਮੁਖ ਆ, ਗੁਰਮੁਖ ਨਹੀਂ ਇਹ ਕੰਮ ਕਰਦਾ। ਉਹਨੂੰ ਪਤਾ ਕਿ ਸਾਨੂੰ ਕੀ ਉਪਦੇਸ਼ ਆ। ਮੂਰਖ ਸ਼ਬਦ ਨਾ ਚੀਨਈ, ਸੂਝ ਬੂਝ ਨਹਿ ਕਾਏ। ਉਹ ਮੂਰਖ ਆ, ਉਹ ਉਪਦੇਸ਼ ਨਹੀਂ ਸਮਝ ਰਿਹਾ, ਉਹਨੂੰ ਕਾਸੇ ਦੀ ਸੂਝ ਬੂਝ ਨਹੀਂ ਹੈਗੀ। ਉਹ ਬਸ ਉਹਦੀ ਜਨਮ ਤੋਂ ਕੰਡੀਸ਼ਨਿੰਗ ਹੋ ਗਈ, ਉਸ ਹਿਸਾਬ ਨਾਲ ਚੱਲੀ ਜਾਂਦਾ। ਰੋਟੀਆਂ ਕਾਰਣ ਪੂਰੇ ਤਾਲ। ਉਹ ਤਬਲੇ ਵਜਾਉਂਦਾ ਜਾਂ ਹੋਰ ਰਾਗ ਗਾਉਂਦਾ, ਸਿਰਫ ਰੋਟੀਆਂ ਕਾਰਨ।